Singh dairy farm. ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ, ਐਡਰੈਸ ਇੱਕ ਵਾਰੀ ਵੀਰ ਦਾ ਜਰੂਰ ਕਨਫਰਮ ਕਰ ਲਿਓ। ਪਿੰਡ ਦੋਸਤੋ ਵੀਰ ਦਾ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਹੋਰਾਂ ਦਾ ਨਾਮ ਆ ਪ੍ਰਕਾਸ਼ ਸਿੰਘ, ਜਿਨ੍ਹਾਂ ਦੇ ਫਾਰਮ ਤੇ ਪਹੁੰਚੇ ਆ ਅੱਜ ਵੀਡੀਓ ਬਣਾਉਣ। ਪੰਜ ਨਗ ਮੱਝਾਂ ਦੇ ਵਿੱਚ ਦਿਖਾਵਾਂਗੇ। ਤਿੰਨ ਜਿਹੜੀਆਂ ਮੱਝਾਂ ਹੈ ਦੋਸਤੋ, ਜਿਹੜੀਆਂ ਸਾਹਮਣੇ ਸਕਰੀਨ ਤੇ ਤੁਸੀਂ ਵੇਖ ਰਹੇ ਹੋ, ਤਿੰਨੇ ਮੱਝਾਂ ਇਹ ਜਿਹੜੀਆਂ ਬਿਲਕੁਲ ਤਾਜ਼ੀਆਂ ਸੂਈਆਂ ਜੀ। ਇਸ ਤੋਂ ਬਿਨਾਂ ਬਾਈ ਉਹਨਾਂ ਦੇ ਕੋਲ ਇੱਕ ਤੋਕੜ ਗੱਭਣ ਮੱਝ ਤੇ ਇੱਕ ਮੱਝ ਦੋਸਤੋ ਕੱਲੀ ਗੱਭਣ ਹੈ ਜੀ। ਡਿਟੇਲ ਸਾਰੀ ਇਹਨਾਂ ਪੰਜਾਂ ਨਗਾਂ ਦੀ ਆਪਾਂ ਬਾਈ ਦੇ ਕੋਲੋਂ ਪੁੱਛ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਆ, ਪਸ਼ੂ ਖਰੀਦਣ ਤੋਂ ਪਹਿਲਾਂ ਤਸੱਲੀ ਜਿਹੜੀ ਕਰਨੀ ਆ, ਪਸ਼ੂ ਦੀ ਨਿਰਖ ਪਰਖ ਜਿਹੜੀ ਕਰਨੀ ਆ, ਉਹ ਤੁਸੀਂ ਆਪ ਆ ਕੇ ਕਰਨੀ ਹੁੰਦੀ ਆ। ਆਪਣਾ ਹੱਕ ਸਮਝ ਕੇ, ਆਪਣਾ ਫਰਜ਼ ਸਮਝ ਕੇ ਤਸੱਲੀ ਕਰਕੇ ਪਸ਼ੂ ਖਰੀਦਿਆ ਕਰੋ, ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਦੋਸਤੋ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਅੱਗੇ ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਇੰਸਟਾਗ੍ਰਾਮ ਤੇ ਫੇਸਬੁੱਕ ਚੈਨਲ ਵਾਲੇ ਵੀਰਾਂ ਨੂੰ ਬੇਨਤੀ ਹੈ, ਚੈਨਲ ਨੂੰ ਵੱਧ ਤੋਂ ਵੱਧ ਫੋਲੋ ਕਰੋ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਆਓ ਆਪਾਂ ਬਾਈ ਨਾਲ ਗੱਲਬਾਤ ਕਰਦੇ ਹਾਂ, ਵੀਡੀਓ ਐਂਡ ਤੱਕ ਜ਼ਰੂਰ ਦੇਖਿਓ ਜੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਬਾਈ ਜੀ ਠੀਕ ਠਾਕ ਹੋ?
ਵਧੀਆ ਜੀ ਵਧੀਆ, ਕਿਰਪਾ ਮਾਲਕ ਦੀ।
ਬਾਈ ਜੀ ਐਡਰੈਸ ਬੋਲ ਦਈਏ ਆਪਣਾ ਇੱਕ।
ਐਡਰੈਸ ਵੀਰ ਜੀ ਪਿੰਡ ਸਖੀਰਾ, ਜ਼ਿਲ੍ਹਾ ਤੇ ਤਹਿਸੀਲ ਤਰਨਤਾਰਨ।
ਹਾਂਜੀ, ਹਾਂਜੀ, ਨਾਮ ਦੱਸ ਦਿਓ।
ਹਾਂਜੀ, ਜੰਡੋਗਾ ਤੋਂ ਪੰਜ ਕਿਲੋਮੀਟਰ ਆ, ਤਰਨਤਾਰਨ ਤੋਂ ਵੀ ਪੰਜ ਕਿਲੋਮੀਟਰ ਤੋਂ ਨੇੜੇ ਵੱਡੀ ਮਾਨੋ ਚਾਲ,
ਨੇੜੇ ਮਾਣੋ ਚੱਲ ਆਪਾਂ ਨੂੰ। ਹਾਂ ਠੀਕ ਹੈ ਜੀ। ਤੇ ਇਧਰੋਂ ਖਾਰਾ ਪਿੰਡ ਲੱਗੇ।
ਇਧਰੋਂ ਖਾਰਾ ਪਿੰਡ ਜੀ।
ਠੀਕ ਹੈ ਜੀ।
ਹਾਂਜੀ, ਮੇਨ ਪਿੰਡ ਸਖੀਰਾ।
ਮੇਨ ਪਿੰਡ ਆਪਣਾ ਸਖੀਰਾ ਹੈ ਨਾ। ਠੀਕ ਹੈ ਜੀ।
ਹਾਂਜੀ,
ਤੇ ਆਪਣਾ ਬਾਈ ਜੀ ਫੋਨ ਨੰਬਰ ਤੇ ਨਾਮ ਦੱਸ ਦਈਏ।
ਨਾਮ ਪ੍ਰਕਾਸ਼ ਸਿੰਘ, ਫੋਨ ਨੰਬਰ ਸੱਤ ਸੱਤ ਇੱਕ ਪੰਜ ਸੱਤ ਤਿੰਨ ਚਾਰ ਅੱਠ ਇੱਕ ਸੱਤ।
ਹੂੰ ਠੀਕ ਹੈ ਜੀ। ਵਪਾਰ ਦਾ ਕੰਮ ਕਰਦੇ ਹੋ?
ਹਾਂਜੀ, ਵਪਾਰ ਦਾ ਕੰਮ ਕਰਦੇ ਜੀ।
ਕਿੰਨਾ ਕੁ ਟਾਈਮ ਹੋ ਗਿਆ ਜੀ ਵਪਾਰ ਕਰਦੇ?
ਵੀਰ ਜੀ ਵਪਾਰ ਦਾ ਕੰਮ ਤਾਂ ਕਾਫੀ ਟਾਈਮ ਹੋ ਗਿਆ, ਵੀਡੀਓ ਪਹਿਲੀ ਆਪਾਂ ਪਾਉਣ ਲੱਗੇ ਆ।
ਅੱਛਾ, ਵੀਡੀਓ ਪਹਿਲੀ ਪਾਉਣ ਲੱਗੇ।
ਹਾਂਜੀ, ਵੀਡੀਓ ਪਹਿਲੀ ਪਾਉਣ ਲੱਗੇ ਆ।
ਠੀਕ ਹੈ ਜੀ।
ਹਾਂਜੀ,
ਅੱਛਾ ਬਾਈ ਜੀ, ਅੱਜ ਆਪਣੇ ਕੋਲ ਟੋਟਲ ਪੰਜ ਨਗ ਹੈ ਜਿਨ੍ਹਾਂ ਦੇ ਵਿੱਚ ਹੈ।
ਆਪਣੇ ਕੋਲ ਟੋਟਲ ਅੱਜ ਪੰਜ ਨਗ ਆ ਜੀ। ਦੋ ਮੱਝਾਂ ਦੇ ਬੱਚੇ ਹੈਗੇ ਆ, ਉਹ ਮੱਝ ਦਾ ਬੱਚਾ ਮਰ ਗਿਆ ਜੀ, ਪੰਦਰਾਂ ਦਿਨ ਹੋ ਗਏ ਆ।
ਹਾਂ ਠੀਕ, ਵੈਸੇ ਹੈਗੀਆਂ ਸਾਰੀਆਂ ਤਿੰਨੇ ਸੱਜਣੀਆਂ ਨੇ।
ਵੈਸੇ ਸਾਰੀਆਂ ਸੱਜਰਾਂ ਜੀ।
ਠੀਕ ਹੈ ਜੀ। ਉਧਰਲੇ ਬੰਨੇ ਇੱਕ ਤੋਕੜ ਗੱਭਣ ਤੇ ਇੱਕ ਤੋਕੜ।
ਹਾਂਜੀ, ਉਧਰ ਤੋਕੜ ਗੱਭਣ, ਇੱਕ ਬਿਨਾਂ ਦੁੱਧ ਤੋਂ ਆ ਗੱਭਣ ਆ ਮੱਝ।
ਠੀਕ ਹੈ ਜੀ।
ਆਹ
ਸ਼ੁਰੂ ਕਰੀਏ ਬਾਈ ਜੀ ਇਸ ਨੀਲੀ ਰਾਵੀ ਮੱਝ ਤੋਂ, ਦੱਸੀਏ ਡਿਟੇਲ। ਇਹ ਮੱਝ ਸੂਆ ਕਿੰਨਾ ਸੂਈ ਹੈ ਜੀ?
ਆਹ ਮੱਝ ਜੀ ਨੀਲੀ ਰਾਵੀ ਦੀ, ਸੂਆ ਦੂਸਰਾ ਜੀ, ਇਹਨੂੰ ਪੰਜੀ ਦਿਨ ਹੋ ਗਿਆ ਜੀ।
ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ? ਅੱਜ ਤੋਂ ਪੱਚੀ ਦਿਨ ਹੋ ਗਏ ਸੂਈ ਹੈ ਨਾ।
ਹਾਂਜੀ, ਅੱਜ ਤੋਂ ਪੱਚੀ ਦਿਨ ਹੋ ਗਏ।
ਹੁਣ ਜਿਹੜਾ ਮੌਕੇ ਦਾ ਦੁੱਧ ਕਿੰਨਾ ਚੋਣ ਲਈ ਹੈ?
ਮੌਕੇ ਦਾ ਦੁੱਧ ਦਸ ਲੀਟਰ ਹੈ ਜੀ, ਪੱਕਾ ਜਿੰਨਾ ਚਵਾ ਦੇਣਾ।
ਪੱਕਾ ਤਿਆਰ ਹੈ ਜੀ? ਠੀਕ ਹੈ ਜੀ।
ਹਾਂਜੀ,
ਲਓ ਜੀ ਦੋਸਤੋ ਚੈੱਕ ਕਰ ਲਓ, ਦਸ ਲੀਟਰ ਦੁੱਧ ਮੌਕੇ ਦਾ ਤਿਆਰ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ।
ਨੀਲੀ ਰਾਵੀ ਟੇਢੇ ਟੱਕ ਦੀ,
ਇੱਕੋ ਮਿੰਟ ਡੱਕੇ ਜੀ ਬਾਈ ਜੀ। ਦੋਸਤੋ ਚਾਰੇ ਖੁਰ ਵਾਈਟ, ਪੂਛ ਵਾਈਟ, ਸੂਹ ਦੇ ਵੀ ਨਿਸ਼ਾਨ ਹੈਗਾ ਜੀ। ਇਹਦੀ ਫੇਸ ਕੁਆਲਿਟੀ ਇੱਕ ਚੈੱਕ ਕਰ ਬਾਈ ਜੀ, ਮਾੜਾ ਜਿਹਾ ਫੇਸ ਦਾ ਇਹਨੂੰ ਕਰਦੇ ਮੱਝ ਨੂੰ।
ਬੱਚਾ ਵੀ ਬੱਚਾ ਵੀ ਟੇਢੇ ਟੱਕ ਜੇ।
ਆਹ ਲਓ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ। ਪਿਓਰ ਨੀਲੀ ਰਾਵੀ ਦੋਸਤੋ ਸੌ ਪਰਸੈਂਟ, ਦਸ ਕਿਲੋ ਦੁੱਧ ਮੌਕੇ ਦਾ ਚਵਾਉਣ ਲਈ ਹੈ ਜੀ। ਕੋਈ ਵੀ ਜਿਹਨੇ ਖਰੀਦਣੀ ਆਪਣੀ ਤਸੱਲੀ ਇੱਕ ਟਾਈਮ ਦੋ ਟਾਈਮ ਚੋ ਕੇ ਕਰ ਸਕਦਾ।
ਆ ਬੱਚਾ ਬੰਨ,
ਆਹ ਤੇ ਮਗਰ ਬੱਚਾ ਜੇ ਕੱਟਾ, ਤੇ ਕੱਟਾ ਵੀ ਦੋਸਤੋ ਜਿਹੜਾ ਹੈਗਾ ਪਿਓਰ ਨੀਲੀ ਰਾਵੀ ਦਾ ਜੀ।
ਕੱਟਾ ਵੀ ਨੀਲੀ ਆ, ਕੱਟਾ ਵੀ ਪਿਓਰ ਨੀਲੀ ਆ।
ਹਾਂਜੀ ਬਾਈ ਜੀ, ਮੁੱਲ ਕਿੰਨਾ ਕਰਨਾ?
ਮੁੱਲ ਇਹਦਾ ਭਾਜੀ ਲੱਖ ਕਰਦੇ ਆ, ਨੱਬੇ ਹਜ਼ਾਰ ਦੀ ਛੱਡ ਦਾਂਗੇ ਜੀ, ਨੱਬੇ ਹਜ਼ਾਰ ਦੀ ਛੱਡ ਦਾਂਗੇ, ਕਰ ਦਾਂਗੇ ਮਾਨਤਾਨ ਜੀ।
ਨੱਬੇ ਹਜ਼ਾਰ ਦੀ। ਨੱਬੇ ਹਜ਼ਾਰ ਤੋਂ ਹੈ ਕੋਈ ਗੁੰਜਾਇਸ਼ ਥੋੜੀ ਬੜੀ? ਠੀਕ ਹੈ ਜੀ।
ਹਾਂ,
ਲੱਖ ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ। ਨੱਬੇ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਇਆ ਜਾਂਦਾ ਤੁਹਾਡਾ ਮਾਨ ਤਾਂ ਜਿਹੜਾ ਮੌਕੇ ਤੇ ਹੋਊਗਾ।
ਮੁੱਲ ਜਿਹੜੇ ਹੁੰਦੇ ਦੋਸਤੋ ਵੀਡੀਓ ਵਾਲੇ ਫਿਕਸ ਨਹੀਂ ਹੁੰਦੇ, ਫੋਨ ਜ਼ਰੂਰ ਕਰਿਆ ਕਰੋ। ਪਿਓਰ ਨੀਲੀ ਰਾਵੀ ਦੀ ਮੱਝ, ਸੂਆ ਦੂਜਾ, ਦਸ ਕਿਲੋ ਦੁੱਧ ਮੌਕੇ ਦਾ ਤਿਆਰ ਹੈ ਜੀ।
ਕੋਈ ਨਹੀਂ, ਫੋਨ ਕਰ ਲਿਓ।
ਇਹ ਤੋਂ ਕਿ ਬਾਈ ਜੀ ਇਸ ਮੱਝ ਦੀ ਦੱਸੀ ਡਿਟੇਲ, ਇਹ ਸੂਆ ਕਿੰਨਾ ਸੂਈ?
ਇਹ ਭਾਜੀ ਦੂਸਰਾ ਸੂਆ ਇਹ ਵੀ।
ਅੱਛਾ ਜੀ, ਇਹਨੂੰ ਕਿੰਨਾ ਟਾਈਮ ਹੋ ਗਿਆ ਬਾਈ ਜੀ ਸੂਈ ਨੂੰ?
ਇਹ ਇਕੱਠੀਆਂ ਸੂਈਆਂ ਜੀ, ਵੀਹ ਪੰਜੀ ਦਿਨ ਇਹਨੂੰ ਹੋ ਗਿਆ।
ਅੱਛਾ ਜੀ, ਵੀਹ ਤੋਂ ਪੱਚੀ ਦਿਨ ਦਾ ਟਾਈਮ ਇਹਨੂੰ ਹੋ ਗਿਆ ਨਾ ਜੀ।
ਵੀਹ ਤੋਂ ਪੱਚੀ ਦਿਨ ਦਾ।
ਇਹਦੇ ਥੱਲੇ ਦੁੱਧ ਕਿੰਨਾ ਤਿਆਰ ਹੈ ਜੀ?
ਦੁੱਧ ਗਿਆਰਾਂ ਕਿਲੋ ਹੈ ਜੀ ਇਸ ਲਈ।
ਗਿਆਰਾਂ ਕਿਲੋ ਦੁੱਧ ਤਿਆਰ ਹੈ ਜੀ ਦੋਸਤੋ।
ਹਾਂਜੀ,
ਸੋਹਣਾ ਅਡਰ ਤਿਆਰ ਕੀਤਾ ਕਰਮਾਂ ਵਾਲੀ ਨੇ। ਪਿੱਠ ਪੁੜੇ ਦੀ ਚੌੜਾਈ ਚੈੱਕ ਕਰ ਲਓ, ਪਿਓਰ ਮੋਹਰਾ ਨਸਲ। ਲਓ ਜੀ, ਕਰ ਲਓ ਚੈੱਕ ਦੋਸਤੋ।
ਫੇਸ ਕੁਆਲਿਟੀ ਵੇਖੋ, ਵੱਡੀ ਮੱਝ ਹੈ ਜੀ, ਦੋਵੇਂ ਵੱਡੀਆਂ ਝੋਟੀਆਂ।
ਹਾਂਜੀ, ਕੱਦ ਕਾਠ ਦੋਸਤੋ ਮੈਂਹ ਦਾ ਚੈੱਕ ਕਰਿਓ, ਆਹ ਥਣਾਂ ਦੀ ਕੁਆਲਿਟੀ ਚੈੱਕ ਕਰਵਾ ਦੇਣਾ ਬਾਈ ਜੀ। ਧਾਰਾਂ ਧੂਰਾਂ ਚਾਰੇ ਥਣਾਂ ਤੇ ਬਰਾਬਰ ਆਉਂਦੀਆਂ।
ਬਿਲਕੁਲ ਜੀ, ਬਿਲਕੁਲ
ਲਓ ਜੀ ਦੋਸਤੋ, ਚੈੱਕ ਕਰ ਲਓ ਪੂਰੀ ਦੋਸਤੋ ਜੈਡ ਬਲੈਕ ਸਾਰੀ ਪੂਛ ਤੱਕ ਹੀ।
ਬਿਲਕੁਲ
ਲੈ ਜਾਓ ਜੀ ਬੰਨੋ ਜੀ।
ਕਰਮਾਂ ਵਾਲੀ ਬਿਲਕੁਲ। ਬਾਕੀ ਸੀਲ ਸਲਾ ਗਿਆ ਬਹੁਤ ਜ਼ਿਆਦੀਆਂ ਦੋਵੇਂ।
ਪਿੱਠ ਪੁੜੇ ਦੀ ਦੋਸਤੋ ਚੌੜਾਈ ਚੈੱਕ ਕਰ ਲਓ।
ਹਾਂਜੀ, ਇਹਦੇ ਮਗਰਾ ਕੱਟਾ ਜੀ।
ਇਹਦੇ ਮਗਰ ਬਾਈ ਜੀ ਬੱਚਾ, ਇਹਦੇ ਮਗਰ ਵੀ ਕੱਟਾ ਹੀ ਹੈ ਜੀ।
ਹਾਂਜੀ, ਇਹਦੇ ਮਗਰ ਕੱਟਾ।
ਦੋਵਾਂ ਮੱਝਾਂ ਦੇ ਮਗਰ ਦੋਸਤੋ ਬੱਚੇ ਜਿਹੜੇ ਕੱਟੇ ਤੁਹਾਨੂੰ ਦਿਖਾਤੇ ਆ। ਇਹਦੀ ਫੇਸ ਕੁਆਲਿਟੀ ਬਾਈ ਜੀ ਮਾੜੀ ਜੀ ਇੱਧਰ ਨੂੰ ਕਰ ਦਿਓ। ਆ ਲਓ ਜੀ, ਕਰੋ ਚੈੱਕ ਜੀ ਦੋਸਤੋ। ਮੈਂ ਤੁਹਾਨੂੰ ਕਹਿਤਾ ਨੇ ਪੂਰੀ ਜੈਡ ਬਲੈਕ ਹੈ ਜੀ।
ਬਰੀਕੀ ਸਿੱਕੀ ਜੀ, ਵੇਖੋ ਪੂਛ ਵੇਖੋ ਕਾਲੀ ਐਨ ਆ।
ਆ ਲਓ ਜੀ, ਰਿੰਗ ਸਿੰਗ ਦੋਸਤੋ ਬਿਲਕੁਲ ਨਿੱਘਾ ਨਿੱਘਾ, ਕੱਦ ਕਾਠ ਮੈਂਹ ਦਾ ਪੂਰੇ ਵਜਨ ਮੌਜੂਦ ਵਾਲੀ ਹੈ। ਬਾਈ ਜੀ ਇਹਦਾ ਮੁੱਲ ਕੀ ਕਰਨਾ?
ਇਹਦਾ ਵੀ ਭਾਜੀ ਲੱਖ ਹੀ ਜਾਣ ਦੋ, ਅੱਜ ਉੱਡਦੀਆਂ ਵਾਲੀ ਆ ਪਾ ਕੇ।
ਅੱਛਾ ਜੀ, ਇਹ ਕਿੰਨੇ ਦੀ ਦੇ ਦੇਣੀ?
ਹਾਂ, ਇਹ ਵੀ ਨੱਬੇ ਹਜ਼ਾਰ ਦੀ।
ਅੱਛਾ, ਨੱਬੇ ਨੱਬੇ ਦੋਵਾਂ ਦਾ, ਠੀਕ ਹੈ ਜੀ।
ਹਾਂਜੀ ਹਾਂਜੀ, ਹੋਰ ਦੋ ਹਜ਼ਾਰ ਛੋਟ ਕਰ ਦਾਂਗੇ ਝੋਟੀ ਦੀ।
ਲਓ ਜੀ, ਅਠਾਸੀ ਹਜ਼ਾਰ ਰੁਪਇਆ ਹੋ ਗਿਆ ਹੈ ਨਾ ਜੀ।
ਹਾਂ,
ਲਾ ਡਿਮਾਂਡ ਦੋਸਤੋ ਜਿਹੜੀ ਰੱਖੀ ਗਈ ਆ ਲੱਖ ਰੁਪਈਆ ਤੇ ਅਠਾਸੀ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਆਇਆਂ ਗਿਆ ਦਾ ਮਾਣ ਤਾਣ ਛੋਟ ਛੱਪਾ ਹੋਊਗਾ। ਗਿਆਰਾਂ ਕਿਲੋ ਦੁੱਧ, ਸੂਆ ਦੂਜਾ ਸੂਈ, ਦੋਵਾਂ ਬੱਚਾ ਮੱਝਾਂ ਦੇ ਮਗਰ ਬੱਚੇ ਜਿਹੜੇ ਕੱਟੇ ਆ ਹੈਗੇ ਜੀ ਦੋਸਤੋ ਮੌਕੇ ਤੇ। ਇਹਦੋਂ ਅੱਗੇ ਇੱਕ ਮੱਝ ਇਹ ਜਿਹੜੀ ਇਹਦਾ ਬੱਚਾ ਨਹੀਂ ਹੈਗਾ ਜੀ।
ਇਹਦਾ ਜੀ ਬੱਚਾ ਮਰ ਗਿਆ ਜੇ, ਵੀਹ ਦਿਨ ਇਹਨੂੰ ਪੰਜੀ ਸੂਈ ਨੂੰ ਹੋਏ ਜੇ।
ਹਾਂਜੀ, ਇਹ
ਗਿਆਰਾਂ ਗਿਆਰਾਂ ਕਿਲੋ ਦੁੱਧ ਧਾਰ ਤੇ ਜੇ ਮੱਝ ਮਿਲਦੀ ਆ, ਧਾਰਾਂ ਪਾ ਕੇ ਦੇ ਕੇ ਖਾ ਦਿੰਦੇ ਆ।
ਠੀਕ ਹੈ ਜੀ। ਇਹ ਬਾਈ ਜੀ ਸੂਆ ਕਿੰਨਾ ਸੂਈ?
ਇਹ ਸੂਆ ਤੀਸਰਾ ਜੀ, ਤੀਸਰਾ ਸੂਆ।
ਤੀਜਾ ਸੂਆ ਦੋਸਤੋ ਸੂਈ ਆ, ਗਿਆਰਾਂ ਕਿਲੋ ਦੁੱਧ ਮੌਕੇ ਦਾ ਤਿਆਰ ਆ। ਸੂਈ ਨੂੰ ਕਿੰਨਾ ਟਾਈਮ ਦੱਸਿਆ? ਗਿਆਰਾਂ ਦਿਨ ਵੀ ਇਕੱਠੀਆਂ ਸੂਈਆਂ ਹਨ ਬਰਾਬਰ ਜੀ।
ਸੂਈ ਨੂੰ ਵੀਹ ਪੰਜੀ ਦਿਨ ਹੋਏ ਇਹਨੂੰ ਵੀ, ਇਕੱਠੀਆਂ ਸੂਈਆਂ ਹੱਥ ਨਹੀਂ।
ਹਾਂ, ਠੀਕ ਹੈ ਜੀ। ਇਹ ਵੀ ਦੋਸਤੋ ਕੁਝ ਨਿਸ਼ਾਨੀਆਂ ਨੀਲੀ ਰਾਵੀ ਵਾਲੀਆਂ ਕਵਰ ਕਰਦੀ ਆ, ਕ੍ਰਾਸ ਨੀਲੀ ਰਾਵੀ ਗਿਣ ਲਓ ਜਾਂ ਹੈ ਨਾ।
ਹਾਂਜੀ, ਨੀਲੀ ਦੀਆਂ ਬਿੱਲੀ ਬਿੱਲੀ ਆਖਿਆ ਜੀ,
ਹਾਂਜੀ, ਆ ਕਰੋ ਚੈੱਕ ਜੀ, ਦੋਵੇਂ ਅੱਖਾਂ ਦੋਸਤੋ ਬਿੱਲੀਆਂ ਮਣਕੀਆਂ।
ਧਾਰ ਤੇ ਆਉਂਦੀ ਜੇ।
ਲਓ ਜੀ, ਕਰੋ ਚੈੱਕ ਜੀ ਦੋਸਤੋ, ਸੋਹਣੀ ਮੱਝ ਆ, ਬਿਲਕੁਲ ਬਰੀਕ ਚਮੜੀ ਆ।
ਮਗਰ ਥੋੜਾ ਵੰਡ ਫੜ ਕੇ ਸੁੱਟ
ਕਰੋ ਚੈੱਕ, ਸੋਹਣਾ ਦੋਸਤੋ ਅਡਰ ਤਿਆਰ ਕੀਤਾ ਕਰਮਾ ਜੀ।
ਆਵੇ ਬਾਲਟੀ ਬਈ।
ਵਜਨ ਮੌਜੂਦ ਵਾਲੀ ਮੱਝ ਆ, ਨਿਖੜਵੇਂ ਚਾਰੇ ਥਣ ਲੱਗੇ, ਗੈਪ ਦੇ ਵਿੱਚ ਕੋਈ ਫੋਟ ਸ਼ਾਮ ਨਹੀਂ ਨਾਲ।
ਉਹ ਬਈ ਉਹ ਪੌੜੀ ਲਾਗੇ
ਆ ਲਓ ਜੀ, ਵੇਖੋ, ਕਰੋ ਚੈੱਕ ਜੀ, ਇਹਦੀ ਫੇਸ ਕੁਆਲਿਟੀ ਚੈੱਕ ਕਰ ਲਓ।
ਆ ਆ ਤੁਹਾਨੂੰ ਬਈ ਕੇ ਦਿਖਾ ਦਿੰਦੇ ਧਾਰ ਤੇ ਉਹਨਾਂ ਜਿਹਨੇ
ਧਾਰਾਂ ਧੂਰਾ ਮਾਰ ਕੇ ਬਾਈ ਕਹਿੰਦਾ ਵਿਖਾ ਦਿੰਦੇ ਆ, ਧਾਰ ਤੇ ਮਿਲਦੀ ਹੈ ਜੀ, ਭਾਲਾ ਪਾ ਕੇ ਵੈਸੇ ਕੋਈ ਚੋਲੇ ਕੋਈ ਧਾਰ ਮਾਰ ਕੇ ਚਲੋ ਜਿੱਦਾਂ ਮਰਜ਼ੀ ਜੀ।
ਤੋੜਨੀ ਜੋ ਟੀਕੇ ਟੱਲੇ ਦੀ
ਆ ਲਓ ਦੋਸਤੋ, ਥੋੜਾ ਜਿਹਾ ਵੰਡ ਬਾਈ ਨੇ ਪਾ ਲਿਆ ਗੜੀ। ਆ ਲਓ ਜੀ, ਧਾਰਾਂ ਮਾਰ ਕੇ ਤੁਹਾਨੂੰ ਵਿਖਾ ਦਿੰਦੇ ਵੀਡੀਓ ਦੇ ਵਿੱਚ, ਵੇਖ ਲਓ, ਕਰ ਲਓ ਚੈੱਕ, ਪੂਰੀ ਗਾਵਾਂ ਵਰਗੀ ਸੀਲਸ ਲੱਗ ਗਿਆ।
ਇਦਾਂ ਹੀ ਬਸਮੂਗੀ ਏ।
ਬੈਕ ਸਾਈਡ ਦੀ, ਹਾਂਜੀ, ਦੂਜੇ ਥਾਂ ਤੇ ਮਾਰ ਲਓ ਜੀ, ਕਰੋ ਚੈੱਕ ਜੀ। ਲਓ ਜੀ ਦੋਸਤੋ, ਵੇਖ ਲਓ, ਚੈੱਕ ਕਰ ਲਓ।
ਦਸ ਕਿਲੋ ਦਾ ਦੁੱਧ ਬਾਹਰ ਹੀ ਹੋਊ, ਆਪਾਂ ਦਸ ਕਰਕੇ ਦੇਣਾ ਵਾ।
ਅੱਛਾ ਜੀ, ਇਹਦਾ ਮੁੱਲ ਕੀ ਕਰਦੇ ਹੋ?
ਇਹਦਾ ਮੁੱਲ ਇੱਕ ਦਸ ਕਰਦੇ ਆ।
ਇੱਕ ਲੱਖ ਦਸ ਹਜ਼ਾਰ ਰੁਪਈਆ।
ਹਾਂਜੀ,
ਇਹ ਕਿੰਨੀ ਦੇ ਦਿੱਤੀ?
ਇਹ ਲੱਖ ਦੀ ਦੇ ਦਾਂਗੇ।
ਲੱਖ ਪੂਰੇ ਦੀ?
ਹਾਂਜੀ, ਕਰ ਦਾਂਗੇ ਮਾਨਤਾਨ ਜੋ ਕੋਈ ਭੈਣ ਭਰਾ ਹੋਊਗਾ।
ਲੱਖ ਚ ਹੋ ਸਕਦਾ ਕੋਈ ਮਾਨਤਾਨ? ਲਓ ਜੀ ਦੋਸਤੋ, ਇਹਦਾ ਮੁੱਲ ਹੈਗਾ ਇੱਕ ਲੱਖ ਦਸ ਹਜ਼ਾਰ ਰੁਪਈਆ। ਬਾਕੀ ਜਿਹੜਾ ਮਾਨਤਾਨ ਲੱਖ ਰੁਪਈਏ ਦੇ ਵਿੱਚੋਂ ਵੀਰ ਕਹਿੰਦਾ ਹੋਊਗਾ ਆਇਆਂ ਗਿਆ ਦਾ। ਤੇ ਇਹਦੋਂ ਅੱਗੇ ਇੱਕ ਤੋਕੜ ਗੱਬਣ ਮੱਝ ਦਿਖਾਉਣੇ ਆ ਜੀ।
ਇਹਦੇ ਥੱਲੇ ਵੀਰ ਜੀ ਚਾਰ ਕਿਲੋ ਦੁੱਧ ਜੇ।
ਦੋਵੇਂ ਟਾਈਮ ਮਿਲਦੀ ਹੈ ਜੀ?
ਹਾਂਜੀ, ਦੋਵੇਂ ਟਾਈਮ।
ਕਿੰਨੇ ਚਿਰ ਦੀ ਗੱਭਣ ਹੈ ਬਾਈ ਜੀ?
ਇਹ ਪੰਜਵਾਂ ਮਹੀਨਾ ਨੂੰ ਲੱਗਾ ਜੇ।
ਕਨਫਰਮ ਹੈ ਆਪਣੇ ਵੱਲੋਂ?
ਕਨਫਰਮ ਖਰਮ ਚੈੱਕ ਕਰਾ ਕੇ ਅਗਲਾ ਖੜੇ, ਭਾਵੇਂ ਜਾ ਕੇ ਚੈੱਕ ਕਰਵਾ ਦੇਣ।
ਠੀਕ ਹੈ ਜੀ। ਸੂਆ ਕਿੰਨਵਾਂ ਸੂਣੀ ਹੈ ਜੀ?
ਸੂਆ ਤੀਸਰਾ ਸੂਣੀ ਜੇ ਗਾੜੀ, ਨੀਲੀ ਦੀ ਜੇ ਵੀ।
ਤੀਜਾ ਸੂਆ ਸੂਣੀ ਹੈ ਨਾ। ਆਹ ਲਓ ਦੋਸਤੋ, ਚੈੱਕ ਕਰ ਲਓ, ਇਹ ਵੀ ਪਿਓਰ ਨੀਲੀ ਰਾਵੀ, ਪੰਜਾਂ ਮਹੀਨਿਆਂ ਦੀ ਕਨਫਰਮ ਚੈੱਕ ਪਾਸ।
ਬਹੁਤ ਬਹੁਤ ਵੱਡੀ ਮੱਝ ਆ, ਪਹਾੜੇ ਤੇ ਮਿਲਦੀ ਆ, ਕੋਈ ਟੀਕਾ ਨਹੀਂ ਜੋ।
ਆ ਲਓ ਜੀ, ਦੇਖੋ ਜੀ। ਠੀਕ ਹੈ ਜੀ। ਇਹਦਾ ਕੱਦ ਕਾਠ ਚੈੱਕ ਕਰ ਲਓ। ਚਾਰ ਕਿਲੋ ਦੁੱਧ ਦੋਵੇਂ ਟਾਈਮ ਬਾਈ ਕਹਿੰਦਾ ਚੁਆਈ ਹੁੰਦੀ ਹੈ ਜੀ।
ਚਾਰ ਕਿਲੋ ਦੁੱਧ ਦੋਵੇਂ ਟਾਈਮ।
ਆਹ ਥਣਾ ਥਣਾ ਦੀ ਦੋਸਤੋ ਕੁਆਲਿਟੀ ਚੈੱਕ ਕਰਵਾ ਦੇਣਾ, ਵੇਖੋ ਜੀ।
ਆਰਡਰ ਬਹੁਤ ਚੰਗਾ, ਐਨ ਨਖੇੜਵਾ ਥਣ ਲੱਗਾ, ਕੋਈ ਚਾਰੇ ਥਣ
ਠੀਕ ਹੈ ਜੀ। ਇਹਦੀਆਂ ਧਾਰਾਂ ਧੂਰਾਂ ਚਾਰੇ ਥਾਂ ਬਰਾਬਰ ਆਉਂਦੀ।
ਬਿਲਕੁਲ ਓਕੇ।
ਠੀਕ ਹੈ ਜੀ।
ਅੱਖੋਂ ਕੇ ਮਾਰਦੇ ਧਾਰਾਂ ਨਹੀਂ, ਪਹਾੜੇ ਤੇ ਹੀ ਇਦਾਂ ਹੀ ਇਦਾਂ ਹੀ ਉਹਦੇ ਵਾਂਗੂ ਸੁੱਟਣਾ, ਪਹਾੜਾ ਤੇ ਬਹਿ ਜਾਣਾ ਬਸ।
ਤੇ ਇਹਨੂੰ ਟੀਕਾ ਟੂਕਾ ਲਾਉਂਦੇ ਕਿ ਇਦਾਂ ਪਹਾੜੇ ਤੇ? ਪਹਾੜੇ ਤੇ ਮਿਲਦੀ ਜੀ। ਠੀਕ ਹੈ ਜੀ। ਇਹਦਾ ਇਹਦਾ ਮੁੱਲ ਕੀ ਕਰਦੇ ਜੀ?
ਇਹਦਾ ਮੁੱਲ ਅੱਸੀ ਹਜ਼ਾਰ ਕਰਦੇ ਆ, ਪਝੱਤਰ ਹਜ਼ਾਰ ਦੀ ਮੱਝ ਦੇ ਦਾਂਗੇ।
ਪਝੱਤਰ ਹਜ਼ਾਰ ਦੀ।
ਪਝੱਤਰ ਹਜ਼ਾਰ ਦੀ ਮੱਝ ਦੇ ਦਾਂਗੇ।
ਅੱਸੀ ਹਜ਼ਾਰ ਰੁਪਈਆ ਦੋਸਤੋ ਡਿਮਾਂਡ ਰੱਖੀ ਗਈ ਹੈ। ਪਝੱਤਰ ਹਜ਼ਾਰ ਦੇ ਵਿੱਚੋਂ ਬਾਈ ਕਹਿੰਦਾ ਤੁਹਾਡਾ ਆਇਆ ਕਹਿੰਦਾ ਮਾਨਤਾਨ ਜਿਹੜਾ ਮੌਕੇ ਤੇ ਹੋਊਗਾ।
ਪਝੱਤਰ। ਨੀਲੀ ਦੀ ਮੱਝ ਜੇ ਚਾਰੇ ਖੁਰ।
ਇਹ ਵੀ ਦੋਸਤੋ ਨਿਸ਼ਾਨੀਆਂ ਨੀਲੀ ਰਾਵੀ ਦੀਆਂ ਕਰ ਲਓ ਚੈੱਕ, ਚਾਰੇ ਖੁਰ ਵਾਈਟ, ਸੂਹ ਤੇ ਨਿਸ਼ਾਨ ਹੈਗਾ ਜੀ। ਫੇਸ ਕੁਆਲਿਟੀ ਚੈੱਕ ਕਰ ਲਓ। ਦੋ ਮੱਝਾਂ ਦੋਸਤੋ ਨੀਲੀ ਰਾਵੀ ਦੀਆਂ, ਇੱਕ ਮੱਝ ਕ੍ਰੋਸ ਅੰਗ ਦੇ ਵਿੱਚ ਆਉਂਦੀ ਹੈ। ਹਾਂਜੀ ਬਾਈ ਜੀ, ਇਹਦੇ ਬਾਰੇ ਦੱਸੀਏ।
ਇਹ ਮੱਝ ਛੇਵਾਂ ਮਹੀਨਾ ਨੂੰ ਲੱਗਾ ਜੇ ਤੇ ਦੁੱਧ ਨਹੀਂ ਹੈਗਾ।
ਹਾਂਜੀ, ਦੁੱਧ ਹੈ ਨਹੀਂਗਾ ਜੀ, ਹੁਣ ਡਰਾਈ ਤੇ ਹੀ ਹੈ,
ਦੁੱਧ ਦੁੱਧ ਐਵੇਂ ਥਣ ਵਿਖਾਉਣ ਵਾਲੀ ਗੱਲ ਆ, ਕੋਈ ਪਾਈਆ ਖੰਡ ਆ।
ਬਦਲ ਬਿਲਕੁਲ ਡਰਾਈ ਤੇ ਹੀ ਹੈ ਜੀ, ਹਨਾ।
ਆ ਡਰਾਈ ਤੇ ਆਉਣਾ।
ਠੀਕ ਹੈ ਜੀ। ਇਹ ਸੂਆ ਬਾਈ ਜੀ ਕਿੰਨਾ ਸੂਣੀ?
ਹਾਂਜੀ, ਸੂਆ ਤੀਸਰਾ ਇਹ ਵੀ ਸੂਣੀ ਜੇ।
ਇਹ ਵੀ ਤੀਜਾ ਸੂਆ ਸੂਣੀ।
ਬਾਕੀ ਭੈਣ ਭਰਾਵਾਂ ਦੇ ਸਾਹਮਣੇ ਤੀਸਰਾ ਸੂਆ ਸੂਣੀ ਜੇ।
ਆ ਲਓ ਜੀ, ਚੈੱਕ ਕਰ ਲਓ,
ਵੱਡੀ ਮੱਝ ਆ ਬਹੁਤ ਜ਼ਿਆਦੀ।
ਛੇ ਮਹੀਨਿਆਂ ਦੀ ਕਨਫਰਮ, ਦੁੱਧ ਦੋਸਤੋ ਡਰਾਈ ਤੇ ਹੁਣ।
ਛੇ ਮਹੀਨਿਆਂ ਦੀ ਕਨਫਰਮ ਚੈੱਕ ਕਰਾ ਕੇ ਦੁੱਧ ਡਰਾਈ ਤੇ ਆ।
ਲਓ ਜੀ, ਕਰੋ ਚੈੱਕ ਜੀ।
ਇਹ ਵੀ ਨੀਲੀ ਜੀ ਆਉਂਦੀ ਪੱਖ, ਬਾਕੀ ਬਿੱਲੀ ਆਖਿਆ।
ਇਹ ਦੋਸਤੋ ਹੁਣ ਹਿਸਾਬ ਨਾਲ ਡਰਾਈ ਤੇ ਹੀ ਹੈ, ਦੁੱਧ ਹੈ ਨਹੀਂਗਾ ਜੀ ਬਿਲਕੁਲ।
ਬਾਕੀ ਸੂੰਦੀ ਟਾਈਮ ਨਾ ਵਾ, ਦੂਣ ਪਾਉਂਦੀ ਆ ਮੱਝ, ਜਿੱਥੇ ਆਪਾਂ ਦੇ ਦੇਣੀ ਆ ਹੁਣ।
ਅੱਛਾ ਜੀ। ਧਾਰਾਂ ਧੂਰਾਂ ਵੈਸੇ ਤੁਸੀਂ ਮਾਰੀਆਂ ਚਾਰੇ ਥਾਣੇ 'ਚ ਬਰਾਬਰ।
ਧਾਰਾਂ ਓਕੇ, ਤਾਂ ਥਣ ਓਕੇ ਆ, ਥਾਣਾ ਦੀ ਕੋਈ ਗੱਲ ਨਹੀਂ, ਓਕੇ।
ਠੀਕ ਹੈ ਜੀ, ਠੀਕ ਹੈ ਜੀ। ਇਹਦਾ ਮੁੱਲ ਕਿੰਨਾ ਕਰਨਾ ਜੀ?
ਇਹਦਾ ਵੀ ਅੱਸੀ ਕਰਦੇ ਆ, ਪਝੱਤਰ ਹਜ਼ਾਰ ਦੀ ਵੀ ਦੇ ਦਾਂਗੇ, ਜਿਹੜੀ ਮਰਜ਼ੀ ਪਝੱਤਰ ਪਝੱਤਰ ਹਜ਼ਾਰ ਦੀਆਂ ਦੋਵੇਂ ਦੋਵੇਂ ਪਝੱਤਰ ਪਝੱਤਰ ਦੀਆਂ।
ਦੋਵੇਂ ਪਝੱਤਰ ਪਝੱਤਰ ਹਜ਼ਾਰ ਹੈ ਨਾ। ਠੀਕ ਹੈ ਜੀ। ਇਹਦਾ ਵੀ ਦੋਸਤੋ ਪਝੱਤਰ ਹਜ਼ਾਰ ਰੁਪਈਆ ਤੇ ਇਹ ਜਿਹੜੀ ਤੋਕੜ ਗੱਭਣ ਹੈ ਇਹਦਾ ਵੀ ਪਝੱਤਰ ਹਜ਼ਾਰ ਰੁਪਈਆ ਜੀ।
ਬਾਕੀ ਵਿਸਾਖੀ ਦੇ ਮੱਝ ਤਿਆਰ ਹੁੰਦੀ ਆ, ਜਿਸ ਤਰ੍ਹਾਂ ਮਰਜ਼ੀ ਦੂਣ ਡੇਢ ਲੱਖ ਦੀ ਮੱਝ ਹੈਗੀ ਆ, ਦੂਣ ਪਾਉਂਦੀ ਆ।
ਠੀਕ ਹੈ ਜੀ। ਇਹ ਵੀ ਮੱਝ ਦੋਸਤੋ ਮਿਲਦੀ ਆ। ਤੇ ਇਧਰਲੇ ਬੰਨੇ ਤਿੰਨ ਮੱਝਾਂ ਜਿਹੜੀਆਂ ਦੋਸਤੋ ਇਹ ਵੀ ਬਿਲਕੁਲ ਤਾਜ਼ੀਆਂ ਸੂਈਆਂ। ਸੂਏ ਸਵਾਏ ਪਾਉ ਨੂੰ ਤਸੱਲੀ ਜਿਹੜੀ ਕਰਨੀ ਹੈ, ਇੱਕ ਟਾਈਮ ਦੋ ਟਾਈਮ ਚੋ ਕੇ ਬੇਸ਼ੱਕ ਆਪਣੀ ਆਪ ਪਹੁੰਚ ਕਰਕੇ ਕਰਿਆ ਕਰੋ। ਐਡਰੈਸ ਬਾਈ ਦਾ ਇੱਕ ਵਾਰੀ ਫੇਰ ਬੋਲ ਦੇਣਾ, ਪਿੰਡ ਸਖੀਰਾ, ਤਹਿਸੀਲ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਉਹਨਾਂ ਦਾ ਨਾਮ ਹੈਗਾ ਪ੍ਰਕਾਸ਼ ਸਿੰਘ। ਬਾਈ ਜੀ ਫੋਨ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਆਪਣਾ।
ਸਤੱਤਰ ਇੱਕ ਪਝੱਤਰ ਤਰਤਾਲੀ ਅੱਠ ਸਤਾਰਾਂ।
ਠੀਕ ਹੈ ਜੀ। ਪਸ਼ੂ ਆਪਣੇ ਕੋਲ ਹਰ ਵੇਲੇ ਅਵੇਲੇਬਲ ਹੁੰਦੇ ਆ ਇੱਕ ਦੋ?
ਪਸ਼ੂ ਤੇ ਪਹਿਲੀ ਵੀਡੀਓ ਪਾਉਣ ਲੱਗਿਆ, ਪਸ਼ੂ ਉਸ ਤਰ੍ਹਾਂ ਪੰਜ ਚਾਰ ਵੇਚਦੇ ਰਹਿੰਦੇ, ਰੋਜ਼ ਹੀ ਵਿਕ ਜਾਂਦੇ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂਜੀ, ਰੋਜ਼ਾਨਾ ਜੀ
ਰੋਜ਼ਾਨਾ ਹੀ ਦੋਸਤੋ ਪਸ਼ੂ ਇੱਕ ਦੋ ਮਤਲਬ ਇੱਥੇ ਅਵੇਲੇਬਲ ਹੁੰਦੇ ਆ। ਜਿਹੜੇ ਵੀਰ ਨੇ ਆਉਣਾ ਫੋਨ ਕਰਕੇ ਆਵੇ, ਨੰਬਰ ਬਾਈ ਦਾ ਸਕਰੀਨ ਤੇ ਚੱਲੂਗਾ ਜੀ।
ਫੋਨ ਕਰਕੇ।
ਧੰਨਵਾਦ ਬਾਈ ਜੀ ਤੁਹਾਡਾ ਵੀਡੀਓ ਦੇਖਣ ਵਾਸਤੇ।